ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੀਰ ਬੱਗਾ, ਤੁਸੀਂ ਦੇਖ ਰਹੇ ਹੋ R T one. ਤੇ ਸਭ ਨੂੰ ਪਤਾ ਹੈ ਕਿ ਅੱਜ ਵਿਸ਼ਵ ਵਾਤਾਵਰਣ ਦਿਵਸ ਹੈ। ਵਿਸ਼ਵ ਦਾ ਮਤਲਬ ਪੂਰੇ ਦੇਸ਼ ਦੇ ਵਿੱਚ ਅੱਜ ਵਾਤਾਵਰਨ ਤੌਰ 'ਤੇ ਜਿਹੜਾ ਅੱਜ ਦਾ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਅੱਜ ਅਸੀਂ ਕਾਫੀ ਪ੍ਰਦੂਸ਼ਣ ਦੀ ਗੱਲ ਕਰ ਰਹੇ ਹਾਂ ਵੀ ਬਹੁਤ ਜ਼ਿਆਦਾ ਪ੍ਰਦੂਸ਼ਣ ਜਿਹੜਾ ਹੋ ਰਿਹਾ ਹਰ ਪਾਸੇ। ਅਸੀਂ ਦਰਖਤ ਜਿਹੜੇ ਘਟਦੇ ਜਾ ਰਹੇ ਨੇ ਅਤੇ ਜਿੰਨੇ ਵੀ ਸਾਡੇ ਕੁਦਰਤੀ ਤੌਰ 'ਤੇ ਜਿਹੜੇ ਪਰਿਆਵਰਨ ਪਰਿਆਵਰਨ ਨੂੰ ਖਤਮ ਕਰਨ ਦੇ ਵਿੱਚ ਸਾਡੇ ਵੱਡੇ ਲੋਕਾਂ ਦਾ ਹੱਥ ਹੈ, ਕਿਉਂਕਿ ਸਰਮਾਏਦਾਰ ਲੋਕ ਸਸਤੀ ਜ਼ਮੀਨਾਂ ਲੈ ਕੇ ਜੰਗਲ ਦੇ ਵਿੱਚ ਜਾਂਦੇ ਨੇ ਅਤੇ ਉਸ ਜ਼ਮੀਨ ਦਾ ਸੌਦਾ ਸੌ ਕਿੱਲੇ, ਦੋ ਸੌ ਕਿੱਲੇ, ਪੰਜ ਸੌ ਕਿੱਲੇ ਦੇ ਦਾ ਸੌਦਾ ਜਿਹੜਾ ਘੱਟ ਰੇਟ 'ਚ ਕਰ ਲੈਂਦੇ ਨੇ, ਕਿਉਂਕਿ ਪੈਸਾ ਵਾਧੂ ਹੁੰਦਾ ਉਹਨਾਂ ਕੋਲ। ਅਤੇ ਉਹਦੇ ਬਾਅਦ ਉੱਥੇ ਸਾਫ਼ ਸਫਾਈ, ਜੰਗਲ ਦੀ ਕਟਾਈ, ਜਿੰਨੇ ਵੀ ਪੇੜ ਪੌਦੇ ਆ ਸਾਰਿਆਂ ਨੂੰ ਕੱਟ ਕੇ ਸਾਫ਼ ਸੁ ਕੱਢ ਦਿੰਦੇ ਅਤੇ ਰੜੇ ਮੈਦਾਨ ਟਿੱਬੇ ਜਿਹੜੇ ਬਣਾ ਦਿੰਦੇ ਆ। ਅਤੇ ਉਹਦੇ ਬਾਅਦ ਉਹ ਕਹਿ ਦਿੰਦੇ ਆ ਵੀ ਇਹ ਅਸੀਂ ਫਾਰਮ ਹਾਊਸ ਬਣਾ ਲਿਆ ਆਪਣਾ, ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਨ ਵਾਸਤੇ ਉਹਨਾਂ ਨੇ ਇੱਕ ਫਾਰਮ ਹਾਊਸ ਦੇ ਰੂਪ ਦੇ ਦਿੰਦੇ ਨੇ ਅਤੇ ਜੰਗਲਾਂ ਨੂੰ ਖਤਮ ਕਰ ਦਿੱਤੇ ਦਿੰਦੇ ਨੇ। ਅਤੇ ਜਿਸ ਦੇ ਕਾਰਨ ਜਦੋਂ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਪੌੜ ਪੌਦੇ ਕੱਟੇ ਜਾਂਦੇ ਨੇ ਅਤੇ ਸਾਡੀ ਆਕਸੀਜਨ ਦੇ ਵਿੱਚ, ਸਾਹ ਲੈਣ ਦੇ ਵਿੱਚ ਦਿੱਕਤ ਅਕਸਰ ਆਉਂਦੀ ਹੈ ਅਤੇ ਜਿਹੜਾ ਸਾਡੀ ਹਵਾ ਹੈ ਉਹ ਗੰਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਲੇਕਿਨ ਇਸ ਵੱਲ ਸਾਡੇ ਸਰਕਾਰਾਂ ਜਾਂ ਸਾਡੇ ਕੋਈ ਵੀ ਧਿਆਨ ਨਹੀਂ ਦੇ ਰਹੇ ਹਨ। ਆਪਾਂ ਨੂੰ ਚਾਹੀਦਾ ਹੈ ਕਿ ਜੋ ਪ੍ਰਕਿਰਤੀ ਦੇ ਨਾਲ ਛੇੜਛਾੜ ਨਾ ਕਰੀਏ। ਪ੍ਰਕਿਰਤੀ ਜਿਸ ਤਰ੍ਹਾਂ ਦੀ ਪਰਮਾਤਮਾ ਵੱਲੋਂ ਸਿਰਜੀ ਗਈ ਹੈ, ਸਜਾਈ ਗਈ ਹੈ, ਬਣਾਈ ਗਈ ਹੈ, ਉਹਨੂੰ ਜਿਉਂ ਦੀ ਤਿਉਂ ਰੱਖੀਏ। ਜਿਹੜਾ ਪਰਮਾਤਮਾ ਹੈਗਾ ਉਹਦੇ ਵੱਲੋਂ ਤੁਸੀਂ ਦੇਖਿਆ ਹੀ ਹੈ, ਕਿਤੇ ਪਹਾੜ, ਕਿਤੇ ਮੈਦਾਨ, ਕਿਤੇ ਜੰਗਲ, ਕਿਤੇ ਦਰਿਆ, ਕਿਤੇ ਨਹਿਰਾਂ, ਕਿਤੇ ਕੁਦਰਤੀ ਨਦੀਆਂ, ਇਹ ਸਾਰਾ ਜਿਹੜਾ ਪਰਮਾਤਮਾ ਵੱਲੋਂ ਸਿਰਜਿਆ ਹੋਇਆ ਹੈ। ਪਰ ਲੇਕਿਨ ਅੱਜ ਦਾ ਇਨਸਾਨ ਜਿਹੜਾ ਇਸ ਦੇ ਨਾਲ ਛੇੜਛਾੜ ਕਰਨ ਦੇ ਕਰ ਰਿਹਾ, ਜਿਹਦੇ ਨਾਲ ਸਾਡੇ ਅੱਜ ਰੁੱਤਾਂ ਦੇ ਵਿੱਚ ਵੀ ਕਾਫੀ ਫਰਕ ਪੈ ਰਿਹਾ, ਮੌਸਮ ਦੇ ਵਿੱਚ ਵੀ ਕਾਫੀ ਫਰਕ ਪੈ ਰਿਹਾ। ਗਰਮੀ ਦੀ ਜਗ੍ਹਾ ਸਰਦੀ, ਸਰਦੀ ਦੀ ਜਗ੍ਹਾ ਗਰਮੀ, ਇਹ ਸਾਰਾ ਇੱਕ ਛੇੜਛਾੜ ਦਾ ਨਤੀਜਾ ਹੈ। ਅੱਜ ਸਾਨੂੰ ਲੋੜ ਹੈ ਹਰ ਇੱਕ ਇਨਸਾਨ ਨੂੰ ਇੱਕ ਦਰਖਤ ਲਗਾਉਣ ਦੀ। ਜੇਕਰ ਅਸੀਂ ਦਰਖਤ ਵੱਧ ਤੋਂ ਵੱਧ ਲਗਾਵਾਂਗੇ ਤਾਂ ਅਸੀਂ ਬਿਮਾਰੀਆਂ ਤੋਂ ਵੀ ਛੁਟਕਾਰਾ ਪਾਵਾਂਗੇ। ਸਭ ਨੂੰ ਪਤਾ ਹੈ ਕਿ ਅੱਜ ਵੱਡੇ ਵੱਡੇ ਹੋਸਪਿਟਲ, ਚਾਹੇ ਜਿੰਨੇ ਮਰਜ਼ੀ ਹੋਸਪਿਟਲ ਖੁੱਲ੍ਹੇ ਹੋਏ ਹੈ, ਹਰ ਹੋਸਪਿਟਲ ਦੇ ਵਿੱਚ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈ। ਇਸ ਦਾ ਮਤਲਬ ਇਹ ਹੈ ਵੀ ਸੌ ਦੇ ਵਿੱਚੋਂ ਨੱਬੇ ਲੋਕ ਬਿਮਾਰ ਰਹਿੰਦੇ ਨੇ। ਉਹਦਾ ਕਾਰਨ ਬਹੁਤ ਹੈ, ਖਾਣ ਪੀਣ ਦੀਆਂ ਚੀਜ਼ਾਂ ਦਾ ਵੀ ਹੈਗਾ, ਹਵਾ ਦਾ ਵੀ ਹੈਗਾ, ਪ੍ਰਦੂਸ਼ਣ ਦਾ ਵੀ ਹੈਗਾ, ਪਰ ਮੇਨ ਚੀਜ਼ ਹੈਗਾ ਅਸੀਂ ਆਪਣੀ ਲਾਲਚ ਨੂੰ ਜਿਹੜਾ ਹੈ ਦਰਖਤਾਂ ਦੀ ਕਟਾਈ ਜਿਹੜੀ ਹੈ ਕਰਦੇ ਜਾ ਰਹੇ ਨੇ। ਪਰ ਲੇਕਿਨ ਦਰਖਤ ਕੱਟਦੇ ਜ਼ਿਆਦੇ ਨੇ, ਲੱਗਦਾ ਕੋਈ ਹੈ ਨਹੀਂ।
ਭਾਵੇਂ ਕਿ ਸਰਕਾਰਾਂ ਵੱਲੋਂ ਫੋਰੈਸਟ ਡਿਪਾਰਟਮੈਂਟ ਬਣਾਇਆ ਗਿਆ ਹੈ ਕਿ ਉਹ ਦਰੱਖਤਾਂ ਦੀ ਜਿਹੜੀ ਹੈ ਬਿਲਕੁਲ ਦੇਖਭਾਲ ਕਰਨ, ਵੱਧ ਤੋਂ ਵੱਧ ਜੰਗਲ ਪੈਦਾ ਕਰਨ, ਪਰ ਲੇਕਿਨ ਮੈਂ ਜੋ ਵੀ ਮੈਂ ਦੇਖ ਪਾ ਰਿਹਾ ਆਪਣੇ ਇਲਾਕੇ ਦੇ ਵਿੱਚ ਜੰਗਲਾਂ ਵੱਲ ਵਾਧਾ ਨਹੀਂ ਹੋ ਰਿਹਾ। ਜਦੋਂ ਵੀ ਅਸੀਂ ਜੰਗਲਾਂ ਵੱਲ ਨੂੰ ਨਿਗਾਹ ਮਾਰਦੇ ਹਾਂ ਤਾਂ ਰੜੇ ਮੈਦਾਨ, ਰੜੇ ਟਿੱਬੇ ਹੀ ਨਜ਼ਰ ਆਉਂਦੇ ਨੇ, ਸੁੱਕੇ ਟਿੱਬੇ ਨਜ਼ਰ ਆਉਂਦੇ ਨੇ। ਨਹੀਂ ਕੋਈ ਅੱਜ ਜੇ ਅਸੀਂ ਪੱਚੀ ਸਾਲ ਪਿੱਛੇ ਦੀ ਗੱਲ ਕਰੀਏ ਤਾਂ ਜੰਗਲ ਦੇ ਵਿੱਚ ਲੰਘਣਾ ਔਖਾ ਹੋ ਜਾਂਦਾ ਸੀ। ਅੱਜ ਜੰਗਲਾਂ ਦੇ ਵਿੱਚ ਜਿੰਨੇ ਵੀ ਜਾਨਵਰ ਪਹਿਲਾਂ ਵਾਸ ਕਰਦੇ ਸੀਗੇ, ਅੱਜ ਲੋਕਾਂ ਦੇ ਘਰਾਂ ਦੇ ਵਿੱਚ ਜਾਨਵਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਸ ਦਾ ਮੁੱਖ ਕਾਰਨ ਇਹ ਹੈ ਕਿ ਉਹਨਾਂ ਨੂੰ ਛੁਪਣੇ ਵਾਸਤੇ ਜਗ੍ਹਾ ਨਹੀਂ ਰਹੀ, ਕਿਉਂਕਿ ਗਰਮੀ ਉਹਨਾਂ ਨੂੰ ਬਹੁਤ ਲੱਗਦੀ ਹੈ। ਜਦ ਦਰਖਤ ਕੋਈ ਰਿਹਾ ਨਹੀਂ ਹੈਗਾ, ਫਿਰ ਉਹ ਘਰਾਂ ਵੱਲ ਹੀ ਕੂਚ ਕਰ ਰਹੇ ਨੇ। ਹੁਣ ਮੈਂ ਕੋਈ ਦਿਨਾਂ ਦੀਆਂ ਕੁਝ ਵੀਡੀਓ ਆਪਾਂ ਦੇਖ ਰਹੇ ਸੀਗੇ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਹਿਰਨ ਜਿਹੜੇ ਆ ਲੋਕਾਂ ਦੇ ਘਰਾਂ ਦੇ ਵੱਲ ਨੂੰ ਵਿੱਚ ਵੜਦੇ ਨਜ਼ਰ ਆ ਰਹੇ ਨੇ, ਜੋ ਕਿ ਇਹੀ ਨਤੀਜਾ ਹੈ ਕਿ ਸਾਡੇ ਦਰਖਤ ਜਿਹੜੇ ਅੱਜ ਖਤਮ ਹੋ ਚੁੱਕੇ ਆ, ਦਰਖਤਾਂ ਨੂੰ ਅਸੀਂ ਖਤਮ ਕਰਦੇ ਜਾ ਰਹੇ ਨੇ। ਅਸੀਂ ਮੈਂ ਸਭ ਨੂੰ ਅਪੀਲ ਜ਼ਰੂਰ ਕਰਦਾ ਕਿ ਆਪਣੇ ਘਰਾਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ, ਜਿੱਥੇ ਵੀ ਤੁਸੀਂ ਕੋਈ ਬਿਜਾਈ ਕਰਦੇ ਆ ਜਾਂ ਆਪਣਾ ਖੇਤੀਬਾੜੀ ਕਰਦੇ ਆ, ਉਹਨਾਂ ਦੇ ਵੱਟਾਂ ਦੇ ਉੱਤੇ ਵੀ ਤੁਸੀਂ ਬਹੁਤ ਸਾਰੇ ਪੇੜ ਪੌਦੇ ਉਗਾ ਸਕਦੇ ਨੇ। ਅੱਜ ਤੁਸੀਂ ਦੇਖਦੇ ਆ ਕਿ ਗੱਡੀ ਖੜ੍ਹੀ ਕਰਨ ਵਾਸਤੇ ਅਸੀਂ ਕਿਸੇ ਵੀ ਦਰਖਤ ਦਾ ਸਹਾਰਾ ਲੈਣ ਵਾਸਤੇ ਜਾਂਦੇ ਹਾਂ, ਪਰ ਲੇਕਿਨ ਅਸੀਂ ਸੋਚਦੇ ਹਾਂ ਵੀ ਯਾਰ ਜਦੋਂ ਤੱਕ ਗੱਡੀ ਜੇ ਕਿਤੇ ਛਾਂ ਫੜੇਗੀ ਤਾਂ ਠੰਡੀ ਰਹੇਗੀ, ਜੇ ਨਹੀਂ ਤਾਂ ਇਹ ਅੱਗ ਤੋਂ ਵੀ ਜ਼ਿਆਦਾ ਭਖ ਜਾਂਦੀ ਹੈ ਗੱਡੀ, ਔਰ ਕਈ ਤਰ੍ਹਾਂ ਦੀ ਅੱਗ ਲੱਗਣ ਦਾ ਖਤਰਾ ਵੀ ਬਣ ਜਾਂਦਾ ਕਈ ਵਾਰੀ। ਇਸ ਕਰਕੇ ਅੱਜ ਦਾ ਜਿਹੜਾ ਮੇਰਾ ਜਿਹੜਾ ਵਿਸ਼ਾ ਸੀਗਾ ਵਿਸ਼ਵ ਵਾਤਾਵਰਨ ਦਿਵਸ ਦੇ ਉੱਤੇ ਮੈਂ ਗੱਲਬਾਤ ਕੀਤੀ ਹੈ। ਤੁਸੀਂ ਆਪਣੇ ਕਮੈਂਟ ਦੇ ਰਾਹੀਂ ਜ਼ਰੂਰ ਦੱਸ ਸਕਦੇ ਆ ਕਿ ਜਿਹੜੀ ਅਸੀਂ ਗੱਲਬਾਤ ਕੀਤੀ ਹੈ ਇਹਦੇ ਵਿੱਚ ਕੋਈ ਹੋਰ ਸੁਧਾਰ ਕਿਵੇਂ ਹੋ ਸਕਦਾ। ਜਿਹੜਾ ਵੀ ਕੋਈ ਭੈਣ ਭਰਾ, ਮਿੱਤਰ, ਸੱਜਣ ਕੋਈ ਵੀ ਸਾਡੇ ਇਸ ਚੈਨਲ ਦੇ ਰਾਹੀਂ ਆਪਣੀ ਆਪਣੀ ਅੰਦਰ ਦੀ ਭਾਵਨਾ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ ਹੋਵੇ ਤਾਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਸਿੱਧਾ ਮੇਰੇ ਨਾਲ ਜਾਂ ਮੇਰੀ ਟੀਮ ਦੇ ਨਾਲ ਸੰਪਰਕ ਵੀ ਕਰ ਸਕਦਾ ਹੈ। ਅਤੇ ਅੱਜ ਦੇ ਵਾਤਾਵਰਨ ਤੇ ਦਿਵਸ 'ਤੇ ਸਾਡੇ ਆਰ ਟੀ ਵਨ ਦੀ ਇਹ ਖਾਸ ਗੱਲਬਾਤ ਜਿਹੜੀ ਕਿਵੇਂ ਲੱਗੀ ਹੈ, ਜ਼ਰੂਰ ਸਾਡੇ ਨਾਲ ਕਮੈਂਟ ਰਾਹੀਂ ਸ਼ੇਅਰ ਕਰਿਓ। ਧੰਨਵਾਦ ਸਭ ਦਾ।